मेरी तरफ से सबको जय मसीह की। ਆਏ pastor Deol ji ਕੀ ਇਸ ਵੀਡੀਓ ਕੋ ਦੇਖੀਏ, ਜਿਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਕ੍ਰਿਸਮਸ ਦਾ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਕਿਸ ਕਰਕੇ ਮਨਾਇਆ ਜਾਂਦਾ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਔਰ ਇਸ ਵੀਡੀਓ ਨੂੰ ਪੂਰਾ ਸ- ਦੇਖਣਾ ਔਰ ਸਕਿਪ ਨਾ ਕਰਨਾ। ਔਰ ਇਹਦੇ ਵਿੱਚ ਬਹੁਤ ਹੀ ਅੱਛੇ ਵਚਨ ਦੱਸੇ ਜਾ ਰਹੇ ਆ। ਔਰ ਕਿਸੇ ਕਾਫੀ ਦਿਨਾਂ ਤੋਂ ਨਾ ਵੀ ਮਤਲਬ ਇਹ ਤਿਆਰੀ ਚੱਲ ਰਹੀ ਸੀ, ਇਸ ਕਰਕੇ ਨਾ ਵੀਡੀਓ ਪਾ ਨਹੀਂ ਪਾਈ, ਹੁਣ ਰੈਗੂਲਰ ਪਾਉਂਗੀ। ਔਰ ਪਲੀਜ਼ ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ। ਔਰ ਹੈਪੀ ਕ੍ਰਿਸਮਸ, ਪ੍ਰਭੂ ਆਪ ਸਭ ਨੂੰ ਬਲੈਸ ਕਰੇ ਬਹੁਤ ਜ਼ਿਆਦਾ। ਔਰ ਇਸ ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਔਰ ਪੂਰਾ ਜ਼ਰੂਰ ਦੇਖਣਾ ਇਸ ਵੀਡੀਓ ਨੂੰ। ਆਓ ਆਪਾਂ ਦੇਖਦੇ।
ਮੁਕਤੀਦਾਤਾ ਪਿਆਰੇ ਪ੍ਰਭੂ ਸਤਿਗੁਰ ਯਿਸੂ ਮਸੀਹ ਜੀ ਦੇ ਜਨਮ ਦਿਨ ਦੀਆਂ ਆਪ ਸਭ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਆਮੇਨ, ਹਾਲੇਲੂਇਆ। ਯੈਸ ਖੁਦਾਵੰਦਾ।
ਅੱਜ ਦਾ ਦਿਨ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਦੇ ਆਰੰਭ ਦਾ ਦਿਨ ਹੋਏ।
ਹਾਲੇਲੂਇਆ।
ਅੱਜ ਦਾ ਦਿਨ ਤੁਹਾਡੇ ਜੀਵਨ ਦੇ ਵਿੱਚ ਇੱਕ ਯਾਦਗਾਰ ਦਿਨ ਸਾਬਤ ਹੋਏ ਔਰ ਪਰਮੇਸ਼ਵਰ ਦੀ ਵੱਡੀ ਕਿਰਪਾ ਤੁਹਾਡੇ ਉੱਤੇ ਆਏ। ਔਰ ਸੱਚਮੁੱਚ ਅੱਜ ਕ੍ਰਿਸਮਸ ਦੇ ਦਿਨ ਤੇ ਤੋਹਫੇ ਦੇ ਵਜੋਂ ਪਰਮੇਸ਼ਵਰ ਦੇ ਹਜ਼ੂਰੋਂ ਮੁਕਤੀ ਤੁਹਾਡੇ ਲਈ ਆਏ। ਹਾਲੇਲੂਇਆ।
ਪਹਿਲਾ ਤਿਮੋਥਿਉਸ।
ਆਓ ਅਸੀਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਵਰ ਜੀ ਦੇ ਪਵਿੱਤਰ ਵਚਨ ਨੂੰ ਸਰਵਣ ਕਰਾਂਗੇ।
ਹਾਲੇਲੂਇਆ।
ਸੋ ਪਵਿੱਤਰ ਬਾਈਬਲ ਦੇ ਵਿੱਚ ਪਹਿਲਾ ਤਿਮੋਥੀਅਸ ਉਹਦਾ ਤਿੰਨ ਨੰਬਰ ਅਧਿਆਇ ਤੇ ਉਹਦੀ ਸੋਲਾਂ ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਹੈ, ਅਤੇ ਨਿਸੰਗ ਭਗਤੀ ਦਾ ਵੱਡਾ ਭੇਤ ਹੈ, ਉਹ ਸਰੀਰ ਵਿੱਚ ਪ੍ਰਗਟ ਹੋਇਆ, ਆਤਮਾ ਵਿੱਚ ਧਰਮੀ ਠਹਿਰਾਇਆ ਗਿਆ, ਦੂਤਾਂ ਤੋਂ ਵੇਖਿਆ ਗਿਆ, ਕੌਮਾਂ ਵਿੱਚ ਉਹਦਾ ਪ੍ਰਚਾਰ ਕੀਤਾ ਗਿਆ, ਜਗਤ ਵਿੱਚ ਉਸ ਉੱਤੇ ਨਿਹਚਾ ਕੀਤੀ ਗਈ, ਤੇਜ ਵਿੱਚ ਉਤਾਹਾਂ ਉਠਾ ਲਿਆ ਗਿਆ।
ਹਾਲੇਲੂਇਆ। ਯੈਸ, ਹਾਲੇਲੂਇਆ।
ਹਾਲੇਲੂਇਆ। ਇਹ ਭਗਤੀ ਦਾ ਇੱਕ ਭੇਤ ਆ, ਇਹ ਇੱਕ ਰਾਜ ਆ ਜਿਹੜਾ ਪਰਮੇਸ਼ਵਰ ਨੇ ਸਭਨਾਂ ਉੱਤੇ ਨਹੀਂ ਪਰ ਆਪਣੇ ਬੇਟੇ ਬੇਟੀਆਂ ਦੇ ਉੱਤੇ ਜ਼ਾਹਿਰ ਕੀਤਾ ਆ। ਵਚਨ 'ਚ ਲਿਖਿਆ ਉਹ ਸਰੀਰ ਦੇ ਵਿੱਚ ਪ੍ਰਗਟ ਹੋਇਆ। ਜਦੋਂ ਤੁਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਪੜ੍ਹਦੇ ਆ ਯੋਹੰਨਾ ਦੀ ਕਿਤਾਬ, ਤਾਂ ਉਹਦੇ ਵਿੱਚ ਲਿਖਿਆ ਆ ਕਿ ਆਦਿ ਵਿੱਚ ਸ਼ਬਦ ਸੀ, ਸ਼ਬਦ ਪਰਮੇਸ਼ਵਰ ਦੇ ਸੰਗ ਸੀ, ਸ਼ਬਦ ਹੀ ਪਰਮੇਸ਼ਵਰ ਸੀ, ਸ਼ਬਦ ਦੇ ਦੁਆਰਾ ਸਭ ਕੁਝ ਰਚਿਆ ਗਿਆ, ਰਚਨਾ ਵਿੱਚ ਇੱਕ ਵੀ ਵਸਤੂ ਸ਼ਬਦ ਤੋਂ ਬਿਨਾਂ ਨਾ ਰਚੀ ਗਈ।
ਸ਼ਬਦ ਦੇ ਰਾਹੀਂ ਸਭ ਕੁਝ ਰਚਿਆ ਗਿਆ। ਯੈਸ, ਆਮੇਨ। ਯੈਸ ਪਿਤਾ। ਸ਼ਬਦ ਦੇਹਧਾਰੀ ਹੋਇਆ ਸੱਚਮੁੱਚ। ਹਾਲੇਲੂਇਆ।
ਤਾਂ ਉਹਦੇ ਵਿੱਚ ਏਦਾਂ ਵੀ ਲਿਖਿਆ ਕਿ ਸ਼ਬਦ ਦੇਹਧਾਰੀ ਹੋਇਆ ਤੇ ਅਸਾਂ ਉਹਦਾ ਤੇਜ ਪਿਤਾ ਦੇ ਇਕਲੌਤੇ ਜਿਹਾ ਡਿਠਾ। ਹਾਲੇਲੂਇਆ। ਔਰ ਇੱਥੇ ਉਸੇ ਹੀ ਭੇਤ ਨੂੰ ਖੋਲਿਆ ਗਿਆ ਆ, ਕਹਿੰਦਾ ਉਹ ਸਰੀਰ ਵਿੱਚ ਪ੍ਰਗਟ ਹੋਇਆ, ਆਤਮਾ ਵਿੱਚ ਧਰਮੀ ਠਹਿਰਾਇਆ ਗਿਆ, ਦੂਤਾਂ ਤੋਂ ਵੇਖਿਆ ਗਿਆ, ਕੌਮਾਂ ਵਿੱਚ ਉਹਦਾ ਪ੍ਰਚਾਰ ਕੀਤਾ ਗਿਆ।
ਯੈਸ। ਕੌਮਾਂ ਵਿੱਚ। ਯੈਸ ਖੁਦਾਵੰਦ।
ਕਿੱਦਾਂ ਉਹਦਾ ਪ੍ਰਚਾਰ ਕੀਤਾ ਗਿਆ?
ਹਾਲੇਲੂਇਆ।
ਕੌਮਾਂ ਦੇ ਵਿੱਚ, ਵੱਖ-ਵੱਖ ਨੇਸ਼ਨਸ ਦੇ ਵਿੱਚ, ਵੱਖ-ਵੱਖ ਡਿਫਰੈਂਟ ਜੈਂਟਾਈਲਸ ਦੇ ਵਿੱਚ ਉਹਦਾ ਜਿਹੜਾ ਆ ਪ੍ਰਚਾਰ ਕੀਤਾ ਗਿਆ, ਮੁਨਾਦੀ ਕੀਤੀ ਗਈ, ਜਗਤ ਵਿੱਚ ਉਸ ਉੱਤੇ ਨਿਹਚਾ ਕੀਤੀ ਗਈ।
ਈਮਾਨ ਲਿਆਵੇ, ਵਿਸ਼ਵਾਸ ਕਰਦਾ ਜਿਹੜਾ ਵਿਅਕਤੀ ਸਦਾ ਜੀਵਨ ਪਾਵੇਗਾ। ਯੈਸ, ਆਮੇਨ।
ਔਰ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜਾ ਕੋਈ ਵੀ ਉਹਦੇ ਉੱਤੇ ਈਮਾਨ ਲਿਆਵੇ ਨਾਸ਼ ਨਾ ਹੋਵੇ ਪਰ ਸਦਾ ਦਾ ਜੀਵਨ ਪਾਵੇ।
ਯੈਸ ਖੁਦਾਵੰਦਾ। ਯੈਸ, ਆਮੇਨ।
ਹਾਲੇਲੂਇਆ।
ਪੂਰੇ ਸੰਸਾਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ, ਲੱਖਾਂ ਕਰੋੜਾਂ ਅਰਬਾਂ ਲੋਕਾਂ ਨੇ ਉਹਦੇ ਉੱਤੇ ਨਿਹਚਾ ਕੀਤੀ ਔਰ ਸਦੀਪਕ ਜੀਵਨ ਦੇ ਵਾਰਸ ਠਹਿਰਾਏ ਗਏ।
Hallelujah. Yes, ਖੁਦਾ।
ਤੇਜ ਵਿੱਚ ਉਹ ਉਠਾ ਉਤਾਹਾਂ ਉਠਾ ਲਿਆ ਗਿਆ।
Yes, amen.
Hallelujah.
Hallelujah. ਆਉਣ ਵਾਲੇ ਨੇ ਮੇਰੇ ਪ੍ਰਭੂ।
ਪਰਮੇਸ਼ਵਰ ਜੀ ਦੀ ਮਹਿਮਾ ਦੇ ਵਿੱਚ ਪ੍ਰਭੂ ਯੀਸੂ ਮਸੀਹ ਇਸ ਸੰਸਾਰ ਤੋਂ ਉਠਾ ਉਠਾ ਲਏ ਗਏ ਔਰ ਬਹੁਤ ਜਲਦ ਉਹ ਆਪਣੀ ਦੁਲਹਨ ਨੂੰ ਵਾਪਸ ਲੈ ਕੇ ਜਾਣ ਦੇ ਲਈ ਆਉਣ ਵਾਲੇ ਹਨ।
Yes, amen.
ਹਾਲੇਲੂਇਆ।
Hallelujah.
ਤੁਰੀ ਦੀਆਂ ਆਵਾਜ਼ਾਂ ਦੇ ਨਾਲ, ਨਗਾਰੇ ਦੀ ਚੋਟ ਦੇ ਨਾਲ, ਘੋੜੇ ਦੀ ਸਵਾਰੀ ਦੇ ਉੱਤੇ ਦੂਤਾਂ ਦੀ ਬਰਾਤ ਲੈ ਕੇ ਉਹ ਆਪਣੀ ਦੁਲਹਨ ਨੂੰ ਲੈ ਕੇ ਜਾਣ ਦੇ ਲਈ ਆਉਣ ਵਾਲੇ ਹਨ।
ਜੈ। ਲੂਕਾ ਚੌਵੀ।
ਹਾਲੇਲੂਇਆ। ਬੋਲ ਯਿਸੂ ਮਸੀਹ ਕੀ ਜੈ। ਲੂਕਾ ਚੌਵੀ ਉਹਦੇ ਚੁਤਾਲੀ ਦੀ ਇਕਤਾਲੀ ਦੇ ਵਿੱਚ ਇਦਾਂ ਲਿਖਿਆ ਆ, ਤਦ ਉਸ ਨੇ ਉਹਨਾਂ ਨੂੰ ਆਖਿਆ, ਇਹ ਮੇਰੀਆਂ ਉਹ ਗੱਲਾਂ ਹਨ ਜਿਹੜੀਆਂ ਮੈਂ ਤੁਹਾਡੇ ਨਾਲ ਹੁੰਦਿਆਂ ਹੋਇਆਂ ਤੁਹਾਨੂੰ ਆਖੀਆਂ, ਭਈ ਉਹਨਾਂ ਸਭਨਾਂ ਗੱਲਾਂ ਦਾ ਪੂਰਾ ਹੋਣਾ ਜ਼ਰੂਰੀ ਹੈ ਜੋ ਮੂਸਾ ਦੀ ਤੁਰੇਤ ਅਤੇ ਨਬੀਆਂ ਦੀਆਂ ਪੁਸਤਕਾਂ ਅਤੇ ਜ਼ਬੂਰਾਂ ਵਿੱਚ ਮੇਰੇ ਹੱਕ ਵਿੱਚ ਲਿਖੀਆਂ ਹੋਈਆਂ ਹਨ।
Yes. Yes. Yes, amen.
ਤਦ ਉਸ ਨੇ ਉਹਨਾਂ ਦੀ ਬੁੱਧ ਖੋਲ ਦਿੱਤੀ ਜੋ ਪੁਸਤਕਾਂ ਨੂੰ ਸਮਝ ਲੈਣ। ਪ੍ਰਭੂ ਯੀਸੂ ਮਸੀਹ ਜੀ ਨੇ ਆਪਣੇ ਮੂੰਹ ਤੋਂ ਬੋਲ ਕੇ ਦੱਸਿਆ ਕਿ ਜਿਹੜੀਆਂ ਗੱਲਾਂ ਮੈਂ ਆਪਣੇ ਮੂੰਹ ਤੋਂ ਤੁਹਾਡੇ ਨਾਲ ਕਰ ਰਿਹਾ ਆ, ਜੋ ਕੁਝ ਤੁਸੀਂ ਮੇਰੇ ਦੁਆਰਾ ਹੁੰਦਾ ਹੋਇਆ ਵੇਖ ਰਹੇ ਹੋ, ਇਹ ਉਹੀ ਗੱਲਾਂ ਹਨ ਜਿਨ੍ਹਾਂ ਦੇ ਵਿਖੇ ਤੁਰੇਤ ਵਿੱਚ ਲਿਖਿਆ ਹੋਇਆ ਆ, ਜਿਨ੍ਹਾਂ ਦੇ ਵਿਖੇ ਨਬੀਆਂ ਦੀਆਂ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਆ, ਜਿਨ੍ਹਾਂ ਦੇ ਵਿਖੇ ਜ਼ਬੂਰਾਂ ਦੇ ਵਿੱਚ ਜ਼ਿਕਰ ਕੀਤਾ ਗਿਆ ਆ।
Yes, amen. Yes, amen.
ਜਿਹੜੇ ਪਵਿੱਤਰ ਬਾਈਬਲ ਪੜ੍ਹਦੇ ਆ, ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੇ ਆ ਕਿ ਪ੍ਰਭੂ ਯੀਸੂ ਮਸੀਹ ਜੀ ਦੇ ਪੈਦਾ ਹੋਣ ਤੋਂ ਦੋ ਹਜ਼ਾਰ ਸਾਲ ਪਹਿਲਾਂ ਹੀ ਨਬੀਆਂ ਦੇ ਦੁਆਰਾ ਭਵਿੱਖਬਾਣੀਆਂ ਕਰ ਦਿੱਤੀਆਂ ਗਈਆਂ ਸੀਗੀਆਂ ਕਿ ਦਾਊਦ ਦੀ ਕੁਲ ਦੇ ਵਿੱਚੋਂ ਮੁਕਤੀਦਾਤਾ ਪੈਦਾ ਹੋਏਗਾ।
Hallelujah. Yes, ਖੁਦਾ।
ਔਰ ਜੋ ਜੋ ਕੰਮ ਪ੍ਰਭੂ ਯੀਸੂ ਮਸੀਹ ਜੀ ਦੇ ਦੁਆਰਾ ਕੀਤੇ ਗਏ, ਜਿੱਦਾਂ ਰੋਗੀਆਂ ਨੂੰ ਚੰਗਿਆਂ ਕੀਤਾ ਗਿਆ, ਕਿ ਇਸ ਵੇਲੇ ਉਹ ਬੈਤਲਹਮ ਦੇ ਵਿੱਚ ਗਏ, ਕਿ ਇਸ ਵੇਲੇ ਉਹਨਾਂ ਦਾ ਸਲੀਬ ਦੇ ਉੱਤੇ ਜਾਣਾ ਸੀ, ਈਚ ਐਂਡ ਐਵਰੀਥਿੰਗ ਨਬੀਆਂ ਦੇ ਦੁਆਰਾ ਪਹਿਲਾਂ ਹੀ ਨਬੂਵਤ ਕਰ ਦਿੱਤੀ ਗਈ ਸੀ।
Yes, ਖੁਦਾਵੰਦਾ।
ਜ਼ਬੂਰਾਂ ਦੇ ਵਿੱਚ ਇੱਕ ਇੱਕ ਹਾਲ ਨੂੰ ਰਾਜੇ Dawood ਦੇ ਗੀਤਾਂ ਦੇ ਦੁਆਰਾ ਬਿਆਨ ਕਰ ਦਿੱਤਾ ਗਿਆ ਸੀ।
Yes.
ਔਰ ਪ੍ਰਭੂ ਯੀਸੂ ਮਸੀਹ ਜੀ ਨੇ ਆਪਣੇ ਮੂੰਹ ਤੋਂ ਬੋਲ ਕੇ ਦੱਸਿਆ ਕਿ ਇਹ ਉਹੀ ਕੰਮ ਆ ਜੋ ਤੁਸੀਂ ਹੁੰਦੇ ਹੋਏ ਦੇਖ ਰਹੇ ਹੋ, ਇਹ ਉਹੀ ਗੱਲਾਂ ਆ ਜਿਹੜੀਆਂ ਤੁਸੀਂ ਸੁਣ ਰਹੇ ਹੋ, ਜਿਹੜੀਆਂ ਮੇਰੇ ਆਉਣ ਤੋਂ ਪਹਿਲਾਂ ਹੀ ਲਿਖਤਾਂ ਦੇ ਵਿੱਚ ਲਿਖ ਦਿੱਤੀਆਂ ਗਈਆਂ ਔਰ ਨਬੀਆਂ ਦੇ ਦੁਆਰਾ ਬੋਲ ਕੇ ਦੱਸ ਦਿੱਤੀਆਂ ਗਈਆਂ।
Yes. ਬੁੱਧ ਖੋਲ ਦਿੱਤੀ। Yes, amen.
ਔਰ ਵਚਨ 'ਚ ਲਿਖਿਆ, ਤਦ ਉਸ ਨੇ ਉਹਨਾਂ ਦੀ ਬੁੱਧ ਖੋਲ ਦਿੱਤੀ ਜੋ ਪੁਸਤਕਾਂ ਨੂੰ ਸਮਝ ਲੈਣ।
Hallelujah. Yes, amen.
ਵਚਨ ਦੇ ਵਿੱਚ ਲਿਖਿਆ, ਜਿਹੜੀ ਮਸੀਹ ਦੀ ਕਹਾਣੀ ਆ ਉਹ ਆਮ ਲੋਕਾਂ ਦੇ ਲਈ ਮੂਰਖਤਾ ਦੀ ਕਹਾਣੀ ਆ, ਪਰ ਜਿਨ੍ਹਾਂ ਦੀ ਬੁੱਧ ਨੂੰ ਪਰਮੇਸ਼ਵਰ ਨੇ ਖੋਲਿਆ ਆ, ਸਿਰਫ ਉਹੀ ਲੋਕ ਇਸ ਕਹਾਣੀ ਨੂੰ ਸਮਝ ਸਕਦੇ ਆ।
Yes. Yes, amen. Hallelujah.
Hallelujah.
ਅੱਜ ਬਹੁਤ ਸਾਰੇ ਲੋਕ ਆ ਵੱਖ-ਵੱਖ ਤਰ੍ਹਾਂ ਦੇ ਸਵਾਲ ਕਰਦੇ ਆ, ਯਿਸੂ ਮਸੀਹ ਏਦਾਂ ਕਿੱਦਾਂ ਪੈਦਾ ਹੋ ਸਕਦਾ?
ਸਹੀ ਗੱਲ ਹੈ।
ਯਿਸੂ ਮਸੀਹ ਮੁਰਦਿਆਂ ਚੋਂ ਜਿੰਦਾ ਕਿੱਦਾਂ ਹੋ ਸਕਦਾ?
ਸਹੀ।
ਯਿਸੂ ਮਸੀਹ ਅਸਮਾਨ ਨੂੰ ਕਿੱਦਾਂ ਜਾ ਸਕਦਾ?
ਅਸਮਾਨ ਨੂੰ ਜਾਵਾਂਗੇ ਜ਼ਰੂਰ।
ਉਹ ਅੰਨ੍ਹਿਆਂ ਨੂੰ ਵੇਖਦਾ ਕਿੱਦਾਂ ਕਰ ਸਕਦਾ? ਲੰਗੜਿਆਂ ਨੂੰ ਤੁਰਦਾ ਕਿੱਦਾਂ ਕਰ ਸਕਦਾ? ਜਦੋਂ ਤੱਕ ਉਹਨਾਂ ਦੀ ਬੁੱਧ ਪਰਮੇਸ਼ਵਰ ਦੇ ਵੱਲੋਂ ਖੋਲੀ ਨਹੀਂ ਜਾਏਗੀ, ਇਹ ਭੇਤ ਉਹਨਾਂ ਦੇ ਉੱਤੇ ਨਹੀਂ ਖੁੱਲਣਗੇ। ਜਿਨ੍ਹਾਂ ਦੀ ਬੁੱਧ ਪਰਮੇਸ਼ਵਰ ਨੇ ਖੋਲੀ ਆ, ਸਿਰਫ ਉਹੀ ਇਹਨਾਂ ਪੁਸਤਕਾਂ ਦੀਆਂ ਗੱਲਾਂ ਨੂੰ ਸਮਝ ਸਕਦੇ ਆ।
ਯੈਸ, ਆਮੀਨ, ਹਾਲੇਲੂਇਆ।
ਹਾਲੇਲੂਇਆ। ਤੇ ਤੁਸੀਂ ਇੱਕ ਵਾਰੀ ਆਪਣੇ ਆਪ ਲਈ ਤਾੜੀ ਵਜਾਓ, ਕਿਉਂਕਿ ਪਰਮੇਸ਼ਵਰ ਨੇ ਤੁਹਾਡੀ ਬੁੱਧ ਨੂੰ ਖੋਲਿਆ ਆ।
ਯੈਸ।
ਇਸੇ ਲਈ ਇਹ ਭੇਤ ਦੀਆਂ ਗੱਲਾਂ ਨੂੰ ਤੁਸੀਂ ਸਮਝਦੇ ਹੋ। ਇਹ ਤੁਹਾਡੇ ਮਨ ਵਿੱਚ ਜਾਂਦੀਆਂ, ਜਿੰਦਾ ਹੁੰਦੀਆਂ ਤੇ ਤੁਹਾਡੇ ਜੀਵਨ ਦੇ ਵਿੱਚ ਪੂਰੀਆਂ ਹੋ ਜਾਂਦੀਆਂ ਆ।
ਯੈਸ, ਆਮੀਨ। ਯੈਸ, ਖੁਦਾਵੰਦ, ਹਾਲੇਲੂਇਆ।
ਹਾਲੇਲੂਇਆ। ਆਓ ਅਸੀਂ ਦੇਖਦੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਕਿੱਦਾਂ ਹੋਇਆ।
ਪ੍ਰਭੂ ਯਿਸੂ ਜੀ ਦਾ ਜਨਮ ਕਿੱਦਾਂ ਹੋਇਆ?
ਨਿਊ ਟੈਸਟਾਮੈਂਟ ਦੇ ਵਿੱਚ ਮੱਤੀ ਦੀ ਅੰਜੀਲ, ਉਹਦਾ ਪਹਿਲਾ ਨੰਬਰ ਅਧਿਆਇ, ਉਹਦੀ ਅਠਾਰਾਂ ਨੰਬਰ ਪੰਕਤੀ ਤੋਂ ਪੜ੍ਹਦੇ ਆ।
ਮੱਤੀ ਦੀ ਇੰਜੀਲ ਪਹਿਲਾ ਅਧਿਆਇ।
ਯਿਸੂ ਮਸੀਹ ਦਾ ਜਨਮ ਇਹ ਹੋਇਆ ਕਿ ਜਾਂ ਉਹਦੀ ਮਾਤਾ ਮਰੀਅਮ ਦੀ ਯੂਸਫ ਨਾਲ ਕੁੜਮਾਈ ਹੋਈ ਸੀ, ਤਾਂ ਉਹਨਾਂ ਦੇ ਇਕੱਠੇ ਹੋਣ ਤੋਂ ਪਹਿਲਾਂ ਉਹ ਪਵਿੱਤਰ ਆਤਮਾ ਤੋਂ ਗਰਭਵੰਤੀ ਪਾਈ ਗਈ। ਹਲੇ ਮਾਤਾ ਮਰੀਅਮ ਦੀ ਕੁੜਮਾਈ ਹੋਈ ਸੀ ਯੂਸਫ ਨਾਮੇ ਵਿਅਕਤੀ ਦੇ ਨਾਲ, ਤਾਂ ਜਿੱਦਾਂ ਤੁਸੀਂ ਇੱਥੇ ਦ੍ਰਿਸ਼ ਦੇ ਵਿੱਚ ਦੇਖਿਆ ਕਿ ਸਵਰਗਦੂਤ ਨੇ ਆਣ ਕੇ ਮਰੀਅਮ ਨੂੰ ਪਰਮੇਸ਼ਵਰ ਦਾ ਸੁਨੇਹਾ ਦਿੱਤਾ, ਤਾਂ ਸ਼ਬਦ ਮਰੀਅਮ ਦੇ ਅੰਦਰ ਕੁੱਖ ਦੇ ਵਿੱਚ ਗਿਆ ਔਰ ਸ਼ਬਦ ਦੇ ਨਾਲ ਮਰੀਅਮ ਗਰਭਵਤੀ ਹੋ ਗਈ।
ਹਾਲੇਲੂਇਆ।
ਹਾਲੇਲੂਇਆ। ਲਿਖਿਆ, ਪਵਿੱਤਰ ਆਤਮਾ ਤੋਂ ਗਰਭਵੰਤੀ ਪਾਈ ਗਈ। ਤਦ ਉਹਦੇ ਪਤੀ ਯੂਸਫ ਨੇ, ਜਿਹੜਾ ਧਰਮੀ ਪੁਰਖ ਸੀ ਅਤੇ ਇਹ ਨਹੀਂ ਸੀ ਚਾਹੁੰਦਾ ਪਈ ਉਹਨੂੰ ਕਲੰਕਣ ਪ੍ਰਗਟ ਕਰੇ, ਇਹ ਦਲੀਲ ਕੀਤੀ ਜੋ ਉਹਨੂੰ ਚੁੱਪ ਕੀਤਿਆਂ ਤਿਆਗ ਦੇਵੇ। ਪਰ ਜਾਂ ਉਹ ਇਹਨਾਂ ਗੱਲਾਂ ਦੀ ਚਿੰਤਾ ਵਿੱਚ ਪਿਆ ਹੋਇਆ ਸੀ, ਤਾਂ ਵੇਖੋ ਪ੍ਰਭੂ ਦੇ ਇੱਕ ਦੂਤ ਨੇ ਸੁਪਨੇ ਵਿੱਚ ਉਹਨੂੰ ਦਰਸ਼ਨ ਦੇ ਕੇ ਕਿਹਾ, ਹੇ ਯੂਸਫ, ਦਾਊਦ ਦੇ ਪੁੱਤਰ, ਤੂੰ ਆਪਣੀ ਪਤਨੀ ਮਰੀਅਮ ਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਕਿਉਂਕਿ ਜਿਹੜਾ ਉਹਦੀ ਕੁੱਖ ਵਿੱਚ ਆਇਆ ਹੈ ਉਹ ਪਵਿੱਤਰ ਆਤਮਾ ਤੋਂ ਹੈ।
ਹਾਲੇਲੂਇਆ।
ਹਾਲੇਲੂਇਆ। ਅਗਰ ਇਹ ਪਰਮੇਸ਼ਵਰ ਦੇ ਵੱਲੋਂ ਨਾ ਹੁੰਦਾ ਤਾਂ ਹੋ ਸਕਦਾ ਮਰੀਅਮ ਨੂੰ ਕਈ ਤਰ੍ਹਾਂ ਤਰ੍ਹਾਂ ਦੀਆਂ ਦਲੀਲਾਂ ਦੇਣੀਆਂ ਪੈਂਦੀਆਂ ਜਿਹਦੇ ਨਾਲ ਉਹਦੀ ਕੁੜਮਾਈ ਹੋਈ ਸੀ, ਉਹਨੂੰ ਕਈ ਅਰਜ਼ਾਂ ਕਰਨੀਆਂ ਪੈਂਦੀਆਂ, ਪਰ ਇਹ ਸਭ ਕੁਝ ਪਰਮੇਸ਼ਵਰ ਜੀ ਦੇ ਵੱਲੋਂ ਸੀ। ਮਰੀਅਮ ਦੇ ਉੱਤੇ ਕੋਈ ਦਾਗ ਨਾ ਲੱਗੇ, ਕੋਈ ਊਜ ਨਾ ਲੱਗੇ, ਪਰਮੇਸ਼ਵਰ ਨੇ ਸਵਰਗਦੂਤ ਨੂੰ ਜਿਵੇਂ ਮਰੀਅਮ ਦੇ ਕੋਲ ਭੇਜਿਆ, ਯੂਸਫ ਦੇ ਕੋਲ ਵੀ ਭੇਜ ਦਿੱਤਾ।
ਹਾਲੇਲੂਇਆ।
ਔਰ ਯੂਸਫ ਨੂੰ ਸਵਰਗਦੂਤ ਨੇ ਜਾ ਕੇ ਕਿਹਾ, ਜਦੋਂ ਚਿੰਤਾ ਵਿੱਚ ਹੀ ਸੀ ਕਿ ਮੈਂ ਹੁਣ ਕੀ ਕਰਾਂ, ਮੈਂ ਏਦਾਂ ਕਰਦਾ, ਚੁੱਪ ਕਰਕੇ ਮਰੀਅਮ ਨੂੰ ਤਿਆਗ ਦਿੰਨਾ, ਉਹ ਇੱਕ ਚੰਗੀ ਤੀਵੀਂ ਆ, ਚੰਗੀ ਲੜਕੀ ਆ, ਮੈਂ ਉਹਨੂੰ ਬਦਨਾਮ ਨਹੀਂ ਕਰਾਂਗਾ। ਅਜੇ ਉਹ ਵਿਚਾਰਾ ਹੀ ਕਰ ਰਿਹਾ ਤਾਂ ਸਵਰਗਦੂਤ ਨੇ ਉਹਨੂੰ ਕੀ ਕਿਹਾ? ਕਹਿੰਦਾ ਤੂੰ ਉਹਨੂੰ ਤਿਆਗਣ ਦੀ ਨਾ ਸੋਚ, ਜਿਹਦੇ ਤੋਂ ਉਹ ਗਰਭਵਤੀ ਆ ਉਹ ਪਰਮੇਸ਼ਵਰ ਦਾ ਪੁੱਤਰ ਆ, ਤੂੰ ਚੁੱਪ ਕਰਕੇ ਉਹਨੂੰ ਆਪਣੇ ਘਰ ਲੈ ਆ, ਤੂੰ ਉਹਨੂੰ ਆਪਣੇ ਘਰ ਲਿਆਉਣ ਤੋਂ ਨਾ ਡਰ, ਅਤੇ ਉਹ ਪੁੱਤਰ ਜਣੇਗੀ।
ਹਾਲੇਲੂਇਆ। ਹਾਲੇਲੂਇਆ।
ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਗਈ। ਉਸ ਵੇਲੇ ਕੋਈ ਸਕੈਨਿੰਗ ਮਸ਼ੀਨਾਂ ਨਹੀਂ ਸੀ ਕਿ ਸਕੈਨ ਕੀਤਾ ਗਿਆ ਹੋਵੇ ਕਿ ਲੜਕਾ ਹੋਏਗਾ ਜਾਂ ਲੜਕੀ ਹੋਵੇਗੀ।
ਯੈਸ।
ਦੂਤ ਨੇ ਦੱਸਿਆ, ਉਹ ਪੁੱਤਰ ਜਣੇਗੀ ਅਤੇ ਉਹਦਾ ਨਾਮ ਯਸੂ ਰੱਖੀਂ, ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ।
Yes, ਆਮੇਨ।
ਪ੍ਰਭੂ ਯਿਸੂ ਮਸੀਹ ਜੀ ਦਾ ਆਉਣਾ ਕਿਸ ਲਈ ਆ?
ਦੇਖੋ ਕਿੰਨੀ ਵਧੀਆ ਭਵਿੱਖਬਾਣੀ ਕੀਤੀ। ਪਰਮੇਸ਼ਵਰ ਸਭ ਕੁਝ ਜਾਣਦਾ ਹੈ।
ਪਾਪਾਂ ਤੋਂ ਮੁਕਤੀ ਦੇ ਲਈ। ਹਾਲੇਲੂਇਆ। ਇਹ ਸਭ ਕੁਝ ਇਸ ਲਈ ਹੋਇਆ ਭਈ ਜਿਹੜੀ ਗੱਲ ਪ੍ਰਭੂ ਨੇ ਨਬੀ ਦੀ ਜ਼ੁਬਾਨੀ ਆਖੀ ਸੀ, ਉਹ ਪੂਰੀ ਹੋਵੇ।
ਆਮੇਨ।
ਇੱਥੇ ਅਜੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਨਹੀਂ ਹੋਇਆ, ਪਰ ਪਹਿਲਾਂ ਤੋਂ ਹੀ ਉਹ ਲਿਖਤਾਂ ਦਾ ਰਿਪੀਟ ਹੋਣਾ ਸ਼ੁਰੂ ਹੋ ਗਿਆ।
ਹਾਲੇਲੂਇਆ।
ਇਹ ਸਾਰਾ ਕੁਝ ਕਿਉਂ ਹੋਇਆ? ਜੋ ਗੱਲ ਨਬੀ ਦੀ ਜ਼ੁਬਾਨੀ ਪਰਮੇਸ਼ਵਰ ਨੇ ਕਹੀ ਸੀ, ਉਹ ਪੂਰੀ ਹੋਵੇ। ਤੇ ਉਹ ਗੱਲ ਕਿੱਥੇ ਲਿਖੀ ਹੋਈ ਆ? ਯਸਾਯਾਹ ਸੱਤ, ਉਹਦਾ ਚੌਦਾਂ ਨੰਬਰ ਅਧਿਆਇ, ਉੱਥੇ ਵੀ ਲਿਖੀ ਗਈ ਆ।
ਯਸ ਪਿਤਾ।
ਮੱਤੀ ਇੱਕ ਤੇ ਉਹਦੀ ਤੇਈ ਦੇ ਵਿੱਚ ਵੀ ਲਿਖੀ ਗਈ ਆ, ਵੇਖੋ, ਕੁਆਰੀ ਗਰਭਣੀ ਹੋਵੇਗੀ ਅਤੇ ਪੁੱਤਰ ਜਣੇਗੀ ਅਤੇ ਉਹ ਉਸ ਦਾ ਨਾਮ ਇਮਾਨੂਏਲ ਰੱਖਣਗੇ, ਜਿਹਦਾ ਅਰਥ ਇਹ ਹੈ ਪਰਮੇਸ਼ਵਰ ਸਾਡੇ ਸੰਗ। ਤਦੋਂ ਯੂਸਫ ਨੇ ਸੁੱਤਿਓਂ ਉੱਠ ਕੇ ਜਿਵੇਂ ਪ੍ਰਭੂ ਦੇ ਦੂਤ ਨੇ ਉਹਨੂੰ ਆਗਿਆ ਦਿੱਤੀ ਸੀ, ਤਿਵੇਂ ਹੀ ਕੀਤਾ ਔਰ ਆਪਣੀ ਪਤਨੀ ਨੂੰ ਆਪਣੇ ਘਰ ਲਿਆਇਆ ਅਤੇ ਉਹਨੂੰ ਨਾ ਜਾਣਿਆ ਜਿੰਨਾ ਚਿਰ ਉਹ ਪੁੱਤਰ ਨਾ ਜਣੀ, ਅਤੇ ਉਹਦਾ ਨਾਮ ਯਿਸੂ ਰੱਖਿਆ।
ਹਾਲੇਲੂਇਆ।
ਬੋਲ ਯਿਸੂ ਮਸੀਹ ਕੀ।
ਜੈ।
ਇਹ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਲੈਣ ਦੀ ਸਟੋਰੀ ਸੀ, ਜਿਸ ਖੁਸ਼ੀ ਦੇ ਵਿੱਚ ਅੱਜ ਅਸੀਂ ਇਸ ਜਗ੍ਹਾ ਤੇ ਸਭ ਮਿਲ ਕੇ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਪਰ ਅੱਜ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਨਾ ਮਨਾਇਆ ਜਾਵੇ, ਦੁਨੀਆ ਦੀਆਂ ਹਕੂਮਤਾਂ ਦਾ, ਫਰੀਸੀਆਂ ਦਾ, ਗ੍ਰੰਥੀਆਂ ਦਾ, ਪ੍ਰਧਾਨ ਜਾਜਕਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਆ।
ਹਾਲੇਲੂਇਆ। ਹਾਲੇਲੂਇਆ।
ਪਰ ਇਹ ਕੋਈ ਨਵੀਂ ਗੱਲ ਨਹੀਂ ਆ ਮਸੀਹੀ ਲੋਕੋ, ਇਹ ਕੋਈ ਨਵੀਂ ਗੱਲ ਨਹੀਂ ਆ। ਇਹ ਰੁਕਾਵਟਾਂ ਮਸੀਹਤ ਨੂੰ ਰੋਕਣ ਦੀ ਕੋਸ਼ਿਸ਼ ਹੁਣ ਨਹੀਂ ਕੀਤੀ ਜਾ ਰਹੀ। ਮਸੀਹਤ ਨੂੰ ਰੋਕਣ ਦੀ ਕੋਸ਼ਿਸ਼ ਉਦੋਂ ਤੋਂ ਜਾਰੀ ਆ ਜਦੋਂ ਮਸੀਹ ਪੈਦਾ ਹੀ ਹੋਇਆ ਸੀ।
ਹਾਲੇਲੂਇਆ।
ਹਾਲੇਲੂਇਆ। ਨਹੀਂ ਯਕੀਨ ਆਉਂਦਾ ਤੇ ਆਓ ਆਪਾਂ ਦੇਖਦੇ ਹਾਂ ਮੱਤੀ ਦੀ ਕਿਤਾਬ, ਉਹਦਾ ਦੋ ਨੰਬਰ ਅਧਿਆਇ। ਜਾਂ ਯਿਸੂ ਰਾਜਾ ਹੈਰੋਦੇ ਜਾਂ ਯਿਸੂ ਰਾਜਾ ਹੈਰੋਦੇਸ ਦੇ ਦਿਨੀ ਯਹੂਦੀਆ ਦੇ ਬੈਤਲਹਮ ਵਿੱਚ ਜੰਮਿਆ, ਤਾਂ ਵੇਖੋ, ਜੋਤਸ਼ੀਆਂ ਨੇ ਚੜ੍ਹਦੇ ਪਾਸਿਓਂ ਯਰੂਸ਼ਲਮ ਵਿੱਚ ਆਣ ਕੇ ਕਿਹਾ, ਜਿਹੜਾ ਯਹੂਦੀਆਂ ਦਾ ਪਾਤਸ਼ਾਹ ਜੰਮਿਆ ਹੈ, ਉਹ ਕਿੱਥੇ ਹੈ?
ਸਹੀ ਗੱਲ ਹੈ।
ਕਿਉਂ ਜੋ ਅਸਾਂ ਚੜ੍ਹਦੇ ਪਾਸੇ ਉਹਦਾ ਤਾਰਾ ਡਿੱਠਾ ਅਤੇ ਉਹਨੂੰ ਮੱਥਾ ਟੇਕਣ ਆਏ ਹਾਂ। ਇਹ ਗੱਲ ਸੁਣ ਕੇ ਰਾਜਾ ਹੈਰੋਦੇਸ ਸਾਰੇ ਯਰੂਸ਼ਲਮ ਸਣੇ ਘਬਰਾਇਆ।
ਸਹੀ ਗੱਲ ਹੈ। ਹਾਲੇਲੂਇਆ।
ਹਾਲੇਲੂਇਆ। ਹੈਰੋਦੇਸ ਰਾਜਾ ਦਾ ਉਸ ਵੇਲੇ ਰਾਜਕਾਲ ਚੱਲ ਰਿਹਾ ਸੀਗਾ। ਯਹੂਦੀਆ ਦੇ ਬੈਤਲਹਮ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਹੋਇਆ। ਜਦੋਂ ਜੋਤਸ਼ੀਆਂ ਨੂੰ ਸਿਤਾਰਿਆਂ ਦੇ ਹਿਸਾਬ ਨਾਲ ਪਤਾ ਲੱਗ ਗਿਆ ਕਿ ਮੁਕਤੀ ਦਾਤਾ ਪੈਦਾ ਹੋ ਗਿਆ ਆ, ਯੂਨੀਵਰਸ ਦੀਆਂ ਸ਼ਕਤੀਆਂ ਨੇ ਵੀ ਸਾਈਨ ਦੇਣੇ ਸ਼ੁਰੂ ਕਰ ਦਿੱਤੇ ਕਿ ਉਹ ਮੁਕਤੀ ਦਾਤਾ ਜਿਹੜਾ ਸੰਸਾਰ ਦੇ ਲੋਕਾਂ ਦੇ ਪਾਪ ਦਾ ਕੁਫਾਰਾ ਬਣ ਕੇ ਇਸ ਧਰਤੀ ਤੇ ਆਉਣ ਵਾਲਾ ਸੀ। ਉਹ ਮਸਹ ਜਿਹੜਾ ਪਰਮੇਸ਼ਵਰ ਦਾ ਆ, ਉਹ ਇਸ ਧਰਤੀ ਤੇ ਅਵਤਾਰ ਲੈ ਚੁੱਕਿਆ ਆ।
ਹਾਲੇਲੂਇਆ।
ਤਾਂ ਵੇਖੋ, ਜੋਤਸ਼ੀਆਂ ਨੇ ਚੜ੍ਹਦੇ ਪਾਸਿਓਂ ਯਰੂਸ਼ਲਮ ਵਿੱਚ ਆਣ ਕੇ ਪੁੱਛਿਆ ਵੀ ਉਹ ਕਿੱਥੇ ਜੰਮਿਆ ਆ। ਤਾਂ ਕੀ ਲਿਖਿਆ? ਕਹਿੰਦਾ ਰਾਜਾ ਹੈਰੋਦੇਸ ਸਾਰੇ ਯਰੂਸ਼ਲਮ ਸਣੇ ਘਬਰਾਇਆ। ਰਾਜੇ ਨੂੰ ਘਬਰਾਹਟ ਹੋਣ ਲੱਗੀ ਕਿ ਹੁਣ ਰਾਜਿਆਂ ਦਾ ਰਾਜਾ, ਬਾਦਸ਼ਾਹਾਂ ਦਾ ਬਾਦਸ਼ਾਹ, ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਇਸ ਧਰਤੀ ਦਾ ਵਾਲੀ, ਇਸ ਕਾਇਨਾਤ ਦਾ ਸਿਰਜਣਹਾਰ ਪੈਦਾ ਹੋ ਗਿਆ। ਹੁਣ ਮੇਰੇ ਸਿੰਘਾਸਨ ਨੂੰ ਖਤਰਾ ਪੈ ਗਿਆ ਆ।
ਹਾਲੇਲੂਇਆ।
ਉਹ ਘਬਰਾਉਣ ਲੱਗਾ, ਉਹਦਾ ਮਨ ਜਿਹੜਾ ਸੀ ਉਚਾਟ ਹੋ ਗਿਆ ਅਤੇ ਉਸਨੇ ਸਾਰੇ ਪ੍ਰਧਾਨ ਜਾਜਕਾਂ ਅਤੇ ਕੌਮ ਦੇ ਗ੍ਰੰਥੀਆਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਪੁੱਛਿਆ ਜੋ ਮਸੀਹ ਕਿੱਥੇ ਜੰਮੇਗਾ।
ਜੋਤੋ ਵੇਖੋ, ਜੋਤ ਉਰੇ ਆ। ਹਾਲੇਲੂਇਆ। ਸਾਮੋ ਆਲੂ ਛਿੱਲ ਦੇ, ਮੈਂ ਰੋਟੀ ਬਣਾਉਣ ਰਹੀ।
ਉਹ ਹੁਣ ਇਕੱਠੇ ਕਰ ਰਿਹਾ ਉਸ ਵੇਲੇ ਦੇ ਸਿਆਣਿਆਂ ਲੋਕਾਂ ਨੂੰ, ਅੰਦਾਜ਼ਾ ਲਵਾ ਰਿਹਾ ਉਹਨਾਂ ਦੇ ਕੋਲੋਂ ਵੀ ਪਤਾ ਕਰਕੇ ਦੱਸੋ ਮਸੀਹ ਕਿਹੜੇ ਪਾਸੇ ਜਨਮ ਲਊਗਾ।
ਉਹ ਲੈ ਲਾ ਫੱਟੀ, ਲੈ ਲਾ ਉੱਥੋਂ ਫੱਟੀ ਲੈ ਲਾ, ਇੰਨੇ ਕੁ ਕਰਦੇ ਫੇ ਆਹ ਵਾਲਾ ਖਾ ਲਈ।
ਉਹਨਾਂ ਨੇ ਉਸ ਨੂੰ ਕਿਹਾ, ਯਹੂਦੀਆ ਦੇ ਬੈਤਲਹਮ ਵਿੱਚ, ਕਿਉਂ ਜੋ ਨਬੀ ਦੇ ਰਾਹੀਂ ਇਉਂ ਲਿਖਿਆ ਹੋਇਆ ਹੈ।
ਛੇਤੀ ਕਰ ਲਾ, ਛੇਤੀ ਕਰ ਦੇ ਮੈਨੂੰ। ਇੱਧਰ ਬੈੱਡ ਤੇ ਨਹੀਂ ਜਾਣਾ ਜੋਤ, ਇੱਥੇ ਆ ਜਾ।
ਹੁਣ ਉਹ ਜਿਹੜੇ ਜੋਤਸ਼ੀ ਆ, ਸਿਆਣੇ ਆ ਉਸ ਵੇਲੇ ਦੇ, ਉਹਨਾਂ ਨੇ ਕਿਹਾ ਨਬੀਆਂ ਦੀ ਲਿਖਤ ਦੇ ਹਿਸਾਬ ਦੇ ਨਾਲ ਉਹ ਯਹੂਦੀਆ ਦੇ ਬੈਤਲਹਮ ਦੇ ਵਿੱਚ ਪੈਦਾ ਹੋਵੇਗਾ, ਕਿਉਂਕਿ ਲਿਖਿਆ ਆ, ਹੇ ਬੈਤਲਹਮ ਯਹੂਦਾ ਦੇਸ ਦੇ, ਤੂੰ ਯਹੂਦਾ ਦੇ ਹਾਕਮਾਂ ਵਿੱਚੋਂ ਕਿਸੇ ਤਰ੍ਹਾਂ ਛੋਟਾ ਨਹੀਂ ਹੈ, ਕਿਉਂ ਜੋ ਤੇਰੇ ਵਿੱਚੋਂ ਇੱਕ ਹਾਕਮ ਨਿਕਲੇਗਾ ਜਿਹੜਾ ਮੇਰੀ ਪਰਜਾ ਇਸਰਾਏਲ ਦੀ ਪਾਲਣਾ ਕਰੇਗਾ।
ਠੀਕ। ਹਾਂ। ਆਮੀਨ।
ਇਹ ਜਿਹੜੀ ਗੱਲ ਆ, ਇਹ ਮੀਕਾਹ ਦੀ ਕਿਤਾਬ ਉਹਦਾ ਪੰਜ ਨੰਬਰ ਅਧਿਆਏ ਉਹਦੀ ਦੋ ਨੰਬਰ ਪੰਕਤੀ ਦੇ ਵਿੱਚ ਪਹਿਲਾਂ ਹੀ ਨਬੀਆਂ ਦੇ ਦੁਆਰਾ ਲਿਖ ਦਿੱਤੀ ਗਈ ਸੀ। ਤਦ ਹੈਰੋਦੇਸ ਨੇ ਜੋਤਸ਼ੀਆਂ ਨੂੰ ਚੁੱਪ ਕੀਤੇ ਬੁਲਾ ਕੇ ਉਹਨਾਂ ਕੋਲੋਂ ਠੀਕ ਠੀਕ ਪਤਾ ਲਿਆ ਕਿ ਤਾਰਾ ਕਦੋਂ ਵਿਖਾਈ ਦਿੱਤਾ। ਹੁਣ ਹੈਰੋਦੇਸ ਇੰਨਾ ਘਬਰਾਇਆ ਆ, ਜੋਤਸ਼ੀਆਂ ਨੂੰ ਐਨ ਸਵਾਰ ਸਵਾਰ ਕੇ ਪੁੱਛਦਾ ਵੀ ਤੁਸੀਂ ਕਦੋਂ ਕੁ ਤਾਰਾ ਵੇਖਿਆ ਸੀ, ਕਿਹੜੇ ਪਾਸਿਓਂ ਤਾਰਾ ਦੇਖਿਆ ਸੀ, ਤੁਹਾਨੂੰ ਕੀ ਅੰਦਾਜ਼ਾ ਆ ਵੀ ਕਿੱਥੇ ਕੁ ਹੋ ਸਕਦਾ ਆ ਉਹ ਬੱਚਾ ਪੈਦਾ ਜਿਹਦੇ ਬਾਰੇ ਵਿੱਚ ਲਿਖਤਾਂ ਦੇ ਵਿੱਚ ਲਿਖਿਆ ਗਿਆ ਆ।
ਹਾਲੇ ਯੈਸ। ਹਾਲੇਲੂਇਆ।
ਅਤੇ ਉਸਨੇ ਉਹਨਾਂ ਨੂੰ ਬੈਤਲਹਮ ਵੱਲ ਇਹ ਕਹਿ ਕੇ ਘੱਲਿਆ, ਭਈ ਜਾਓ ਯਤਨ ਨਾਲ ਉਸ ਬਾਲਕ ਦੀ ਭਾਲ ਕਰੋ, ਔਰ ਜਦ ਉਹ ਲੱਭ ਪਵੇ ਤਦ ਮੁੜ ਮੈਨੂੰ ਖਬਰ ਦਿਓ, ਤਾਂ ਮੈਂ ਵੀ ਜਾ ਕੇ ਉਹਨੂੰ ਮੱਥਾ ਟੇਕਾਂ।
ਦੋ ਨੰਬਰ ਪੰਕਤੀ ਦੇ ਵਿੱਚ ਲਿਖਿਆ ਹੈ। ਹਾਲੇਲੂਇਆ।
ਕਿੰਨਾ ਚਲਾਕ ਆ ਉਹ ਬੰਦਾ। ਉਹਨਾਂ ਨੂੰ ਇਸ ਹਿਸਾਬ ਨਾਲ ਘੱਲਿਆ ਆ ਵੀ ਤੁਸੀਂ ਜਾ ਕੇ ਲੱਭ ਲਓ, ਫੇਰ ਮੈਨੂੰ ਰਾਈਟ ਐਡਰੈਸ ਦੱਸਿਓ, ਸਹੀ ਟਿਕਾਣਾ ਦੱਸਿਓ, ਮੈਂ ਵੀ ਜਾ ਕੇ ਉਹਦੇ ਦਰਸ਼ਨ ਕਰਨੇ ਆ। ਦਿਲ ਵਿੱਚ ਉਹਨੂੰ ਮਾਰਨ ਦੀਆਂ ਜੁਗਤਾਂ ਬਣਾ ਰਿਹਾ ਤੇ ਮੂੰਹ ਤੋਂ ਦਰਸ਼ਨ ਕਰਨ ਦੀਆਂ ਗੱਲਾਂ ਕਰ ਰਿਹਾ ਆ।
ਉਹ ਰਾਜੇ ਦੀ ਸੁਣ ਕੇ ਤੁਰ ਪਏ ਅਤੇ ਵੇਖੋ, ਉਹ ਤਾਰਾ ਜਿਹੜਾ ਉਹਨਾਂ ਦੇ ਚੜ੍ਹਦੇ ਪਾਸੇ ਡਿੱਠਾ ਸੀ, ਉਹਨਾਂ ਦੇ ਅੱਗੇ ਅੱਗੇ ਚੱਲਿਆ, ਇੱਥੋਂ ਤੀਕ ਜੋ ਉਸ ਥਾਂ ਉੱਤੇ ਜਾ ਟਿਕਿਆ ਜਿੱਥੇ ਉਹ ਬਾਲਕ ਸੀ। ਅਤੇ ਤਾਰੇ ਨੂੰ ਵੇਖ ਕੇ ਉਹ ਵੱਡੇ ਹੀ ਆਨੰਦ ਹੋਏ ਅਤੇ ਉਹਨਾਂ ਨੇ ਉਸ ਘਰ ਵਿੱਚ ਜਾ ਕੇ ਬਾਲਕ ਨੂੰ ਉਹਦੀ ਮਾਤਾ ਮਰੀਅਮ ਦੇ ਨਾਲ ਡਿੱਠਾ ਔਰ ਪੈਰੀਂ ਪੈ ਕੇ ਉਹਨੂੰ ਮੱਥਾ ਟੇਕਿਆ ਅਤੇ ਆਪਣੀਆਂ ਥੈਲੀਆਂ ਖੋਲ ਕੇ ਸੋਨਾ ਅਤੇ ਲੁਬਾਨ ਅਤੇ ਗੰਧ ਰਸ ਉਹਦੀ ਭੇਟ ਕੀਤੀ। ਔਰ ਸੁਪਨੇ ਵਿੱਚ ਖਬਰ ਪਾ ਕੇ ਜੋ ਹੈਰੋਦੇਸ ਦੇ ਕੋਲ ਫੇਰ ਨਾ ਜਾਣ, ਉਹ ਹੋਰ ਰਸਤੇ ਆਪਣੇ ਦੇਸ਼ ਨੂੰ ਮੁੜ ਗਏ। ਹੁਣ ਉਹ ਲੋਕ ਜਿਨ੍ਹਾਂ ਨੂੰ ਰਾਜੇ ਨੇ ਭੇਜਿਆ ਸੀ,
ਸੱਚ ਮੇ ਪਰਮੇਸ਼ਵਰ ਦੀ ਇੱਕ ਇੱਕ ਆਇਤ ਸਮਝ ਆਉਂਦੀ ਹੈ ਬਾਣੀ ਚ।
ਤੋਹਫੇ ਲੈ ਕੇ ਪ੍ਰਭੂ ਯਿਸੂ ਮਸੀਹ ਦੇ ਦਰਸ਼ਨ ਕਰਨ ਪਹੁੰਚੇ, ਉਹਦੇ ਚਰਨੀ ਲੱਗੇ। ਔਰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੂੰ ਇੱਕ ਦਰਸ਼ਨ ਮਿਲਿਆ ਕਿ ਹੁਣ ਤੁਸੀਂ ਮੁੜ ਕੇ ਰਾਜੇ ਦੇ ਕੋਲ ਨਾ ਜਾਇਓ। ਉਹਨਾਂ ਨੂੰ ਦਰਸ਼ਨ ਦੇ ਵਿੱਚ ਵਾਰਨਿੰਗ ਦੇ ਦਿੱਤੀ ਗਈ ਕਿ ਇਹ ਐਡਰੈਸ ਦੇਣ ਦੇ ਲਈ ਤੁਸੀਂ ਮੁੜ ਕੇ ਨਾ ਜਾਇਓ। ਤੇ ਜਦੋਂ ਉਹਨਾਂ ਨੇ ਉਹ ਦਰਸ਼ਨ ਦੇਖਿਆ ਤੇ ਉਹ ਹੋਰ ਰਾਹ ਥਾਣੀ ਚਲੇ ਗਏ।
ਹਾਲੇਲੂਇਆ।
ਜਾਂ ਉਹ ਤੁਰ ਗਏ ਸਨ ਤਾਂ ਵੇਖੋ, ਪ੍ਰਭੂ ਦੇ ਇੱਕ ਦੂਤ ਨੇ ਯੂਸਫ ਨੂੰ ਸੁਪਨੇ ਵਿੱਚ ਦਰਸ਼ਨ ਦੇ ਕੇ ਆਖਿਆ, ਉੱਠ, ਬਾਲਕ ਅਤੇ ਉਹਦੀ ਮਾਤਾ ਨੂੰ ਨਾਲ ਲੈ ਕੇ ਮਿਸਰ ਦੇ ਦੇਸ਼ ਨੂੰ ਭੱਜ ਜਾ ਅਤੇ ਜਦ ਤੀਕਰ ਮੈਂ ਤੈਨੂੰ ਨਾ ਆਖਾਂ ਉੱਥੇ ਹੀ ਰਹੋ, ਕਿਉਂ ਜੋ ਹੈਰੋਦੇਸ ਉਹਦੇ ਨਾਸ਼ ਕਰਨ ਲਈ ਇਸ ਬਾਲਕ ਨੂੰ ਭਾਲੇਗਾ।
ਹਾਲੇ
ਤਦ ਉੱਠ ਕੇ ਰਾਤੋਂ ਰਾਤ ਬਾਲਕ ਅਤੇ ਉਹਦੀ ਮਾਤਾ ਨੂੰ ਲੈ ਕੇ ਮਿਸਰ ਵੱਲ ਤੁਰ ਪਿਆ ਅਤੇ ਹੈਰੋਦੇਸ ਦੇ ਮਰਨ ਤੋੜੀ ਉੱਥੇ ਰਿਹਾ, ਇਸ ਲਈ ਕਿ ਜਿਹੜਾ ਵਚਨ ਪ੍ਰਭੂ ਦੇ ਨਬੀ ਦੀ ਜ਼ਬਾਨੀ ਆਖਿਆ ਸੀ ਪੂਰਾ ਹੋਵੇ, ਭਈ ਮੈਂ ਆਪਣੇ ਪੁੱਤਰ ਨੂੰ ਮਿਸਰ ਵਿੱਚੋਂ ਸੱਦਿਆ।
ਚਲੇ ਗਏ।
ਹਾਲੇਲੂਇਆ। ਨਬੀਆਂ ਦੇ ਦੁਆਰਾ ਕੀ ਲਿਖਤ ਕੀਤੀ ਗਈ ਸੀ? ਮੈਂ ਆਪਣੇ ਪੁੱਤਰ ਨੂੰ ਕਿੱਥੋਂ ਸੱਦਿਆ? ਮਿਸਰ ਦੇ ਵਿੱਚੋਂ। ਪਰ ਪੈਦਾ ਕਿੱਥੇ ਹੋਵੇਗਾ? ਯਹੂਦੀਆਂ ਦੇ ਬੈਤਲਹਮ ਦੇ ਵਿੱਚ। ਹੁਣ ਜਿੱਦਾਂ ਹੀ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਹੋਇਆ ਤਾਂ ਮਾਯੂਸੀਆਂ ਨੇ ਉਹਨੂੰ ਦੇਖਿਆ, ਜੋਤਸ਼ੀਆਂ ਨੇ ਜਾ ਕੇ ਦਰਸ਼ਨ ਕੀਤੇ, ਮੁਰ ਲੁਬਾਨ ਗੰਧਰਸ ਸਭ ਚੜਾਇਆ। ਜਦੋਂ ਹੈਰੋਦੇਸ ਮਾਰਨ ਲਈ ਕਗਾਰ ਤੇ ਸੀਗਾ ਤਾਂ ਯੂਸਫ ਨੂੰ ਫਿਰ ਤੋਂ ਸਵਰਗਦੂਤ ਨੇ ਆ ਕੇ ਸੁਨੇਹਾ ਦਿੱਤਾ, ਕਹਿੰਦਾ ਆਪਣੇ ਬਾਲਕ ਨੂੰ ਆਪਣੀ ਪਤਨੀ ਨੂੰ ਲੈ ਤੇ ਮਿਸਰ ਨੂੰ ਚਲਿਆ ਜਾ, ਇਸ ਲਈ ਤਾਂ ਜੋ ਨਬੀਆਂ ਦੀ ਲਿਖਤ ਪੂਰੀ ਹੋਵੇ।
ਉਹ ਪੂਰਾ ਹੋਵੇ। ਆਮੇਨ। ਹਾਲੇਲੂਇਆ। ਮਿਸਰ ਦੇ ਵਿੱਚ
ਜਾਂ ਹੈਰੋਦੇਸ ਨੇ ਵੇਖਿਆ ਕਿ ਜੋਤਸ਼ੀਆਂ ਨੇ ਮੇਰੇ ਨਾਲ ਮਖੌਲ ਕੀਤਾ, ਹੁਣ ਹੈਰੋਦੇਸ ਨੂੰ ਗੁੱਸਾ ਚੜ ਗਿਆ ਵੀ ਮੈਂ ਤਾਂ ਜੋਤਸ਼ੀਆਂ ਨੂੰ ਕਿਹਾ ਸੀ ਜਦੋਂ ਤੁਹਾਨੂੰ ਲੱਭ ਪਿਆ ਤੁਸੀਂ ਵਾਪਸ ਆਣ ਕੇ ਮੈਨੂੰ ਖਬਰ ਦਿਓ, ਮੈਨੂੰ ਦੱਸਿਓ, ਮੈਂ ਵੀ ਉਹਦੇ ਦਰਸ਼ਨ ਕਰਨੇ ਆ।
ਯਹੂਦੀ। ਰੋਟੀ ਨਾ ਬਣਾਵਾਂ ਤੇ ਫਿਰ ਛਿੱਲ ਕੇ ਛੇਤੀ ਦਿਓ।
ਪਰ ਉਹ ਵਾਪਸ ਮੁੜੇ ਨਹੀਂ। ਉਹਨੇ ਕਿਹਾ ਜੋਤਸ਼ੀਆਂ ਨੇ ਮੇਰੇ ਨਾਲ ਮਜ਼ਾਕ ਕੀਤਾ ਆ। ਉਹਨੂੰ ਵੱਡਾ ਕ੍ਰੋਧ ਆਇਆ ਅਤੇ ਮਨੁੱਖਾਂ ਨੂੰ ਘੱਲ ਕੇ ਬੈਤਲਹਮ ਅਤੇ ਉਹਦੇ ਆਲੇ ਦੁਆਲੇ ਦੇ ਸਭਨਾਂ ਨੀਂਗਰਾਂ ਨੂੰ ਮਰਵਾ ਸੁੱਟਿਆ ਜਿਹੜੇ ਦੋ ਵਰਿਆਂ ਦੇ ਅਤੇ ਇਹਦੋਂ ਇਆਣੇ ਸਨ, ਉਸ ਸਮੇਂ ਦੇ ਅਨੁਸਾਰ ਜਿਹੜਾ ਜੋਤਸ਼ੀਆਂ ਤੋਂ ਠੀਕ ਪਤਾ ਲਿਆ ਸੀ।
ਛੇਤੀ ਕਰਕੇ ਦੇ।
ਇੰਨਾ ਘਬਰਾਇਆ ਆ ਕਿ ਪ੍ਰਭੂ ਯੀਸੂ ਮਸੀਹ ਕਿਸੇ ਤਰ੍ਹਾਂ ਬਚ ਨਾ ਉਹਨੇ ਉਸ ਵੇਲੇ, ਉਸ ਸਮੇਂ ਵਿੱਚ ਪੈਦਾ ਹੋਏ ਜਿੰਨੇ ਵੀ ਦੋ ਦੋ ਸਾਲ ਦੇ ਬੱਚੇ ਸੀ ਤੇ ਦੋ ਸਾਲ ਤੋਂ ਛੋਟੇ ਬੱਚੇ ਸੀ, ਸਾਰਿਆਂ ਨੂੰ ਮਰਵਾ ਸੁੱਟਿਆ। ਤੁਸੀਂ ਦੇਖੋ ਉਹਦੀ ਘਬਰਾਹਟ, ਕਿੰਨੀ ਵੱਡੀ ਘਬਰਾਹਟ ਸੀ।
ਲਿਆ ਫੜਾ।
ਇਹ ਉਸ ਵੇਲੇ ਤੋਂ ਮਸੀਹਤ ਨੂੰ ਖਤਮ ਕੀਤੇ ਜਾਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਆ।
ਛੇਤੀ ਕਰ ਦੋ। ਪੁੱਤ, ਰੋਟੀ ਬਣਾ ਕੇ ਦੇਵਾਂ।
ਇਹ ਕੋਸ਼ਿਸ਼ਾਂ ਕੋਈ ਨਵੀਆਂ ਕੋਸ਼ਿਸ਼ਾਂ ਨਹੀਂ ਆ।
ਹਾਲੇਲੂਇਆ।
ਇਸ ਲਈ ਘਬਰਾਉਣ ਦੀ ਜ਼ਰੂਰਤ ਨਹੀਂ ਆ।
ਹਾਲੇਲੂਇਆ।
ਅਗਰ ਤੁਸੀਂ ਨਿਊਜ਼ ਚੈਨਲ ਵਿੱਚ ਕੋਈ ਖਬਰ ਸੁਣੋ ਕਿ ਮਸੀਹੀ ਲੋਕਾਂ ਦੇ ਲਈ ਫਲਾਨੀ ਜਿਹੜੀ ਆ ਉਹ ਚੀਜ਼ ਬੈਨ ਕਰ ਦਿੱਤੀ ਗਈ ਆ, ਹਾਲੇ ਤਾਂ ਉਹ ਸਮੇਂ ਆਉਣਗੇ ਜਦੋਂ ਇਹ ਲੋਕ ਹੱਥਾਂ 'ਚ ਫੜੀਆਂ ਹੋਈਆਂ ਬਾਈਬਲਾਂ ਖੋਹ ਲੈਣਗੇ, ਔਰ ਉਹ ਸਮੇਂ ਦੂਰ ਨਹੀਂ ਆ।
ਸਾਰੇ ਧੰਨਵਾਦ। ਹਾਲੇਲੂਇਆ। ਸੱਚ ਖੁਦਾਵੰਦਾ ਤੇਰੀ ਮਹਿਮਾ ਹੋਵੇ, ਸਤੁਤੀ ਹੋਵੇ।
ਇਸ ਲਈ ਜਦ ਤੱਕ ਵਚਨ ਵਿੱਚ ਲਿਖਿਆ ਲੱਭ ਲਵੋ, ਜਦ ਤੱਕ ਉਹ ਤੁਹਾਨੂੰ ਲੱਭ ਪਵੇ।
ਹਾਲੇਲੂਇਆ। ਹਾਲੇਲੂਇਆ।
ਪਰਮੇਸ਼ਵਰ ਨੂੰ ਉਦੋਂ ਤੱਕ ਧਿਆ ਲਵੋ, ਖੁੱਲੇ ਦਿਲ ਦੇ ਨਾਲ ਉਹਦੇ ਵਚਨ ਨੂੰ ਪੜ੍ਹ ਲਵੋ, ਉਹਦੇ ਵਚਨ ਨੂੰ ਆਪਣੇ ਦਿਲ ਦੇ ਅੰਦਰ ਰੱਖ ਲਵੋ, ਕਿਉਂਕਿ ਸਮਾਂ ਮਾੜਾ ਆ।
ਸੱਚਮੁੱਚ ਬਹੁਤ ਕੋਸ਼ਿਸ਼ਾਂ ਕਰਦੇ ਲੋਕ ਵੀ ਪਰਮੇਸ਼ਵਰ।
ਵਚਨ ਦੇ ਵਿੱਚ ਲਿਖਿਆ ਸਮਾਂ ਮਾੜਾ ਆ, ਇਹਨੂੰ ਆਪਣੇ ਲਈ ਲਾਭਦਾਇਕ ਬਣਾਓ। ਹਾਲੇਲੂਇਆ।
Hallelujah, hallelujah. ਸੱਚਮੁੱਚ ਸਮਾਂ ਮਾੜਾ। ਅੱਜ ਕੱਲ੍ਹ ਜੋ ਲਿਖਿਆ ਉਹ ਹੋਣਾ ਹੀ ਹੋਣਾ ਵਾ। ਜੇ ਉਹਨੂੰ ਬਚਾ ਸਕਦਾ ਤਾਂ ਉਹ ਵੀ ਤੈਅ ਆ ਕਿ ਮਸੀਹ ਲੋਕਾਂ ਨੂੰ ਸਤਾਇਆ ਜਾਊਗਾ, ਹਨਾ। ਤੇ ਮਸੀਹ ਲੋਕਾਂ ਨੂੰ ਸਤਾਇਆ ਹੀ ਜਾ ਰਿਹਾ। ਹੁਣ ਚੌਵੀ ਦਸੰਬਰ ਨੂੰ ਇਸ ਵਾਰ ਵੀ ਕਿੰਨਾ ਸਤਾਇਆ ਜਾ ਰਿਹਾ, ਤੁਹਾਨੂੰ ਪਤਾ ਹੀ ਹੈ। ਕੀ ਕਹਿ ਰਹੇ ਸਾਡੇ, ਹਨਾ, ਕਈ ਲੋਕ ਕਹਿ ਰਹੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਸਪੀਕਰ ਨਹੀਂ ਲੱਗਣੇ ਚਾਹੀਦੇ, ਡੀਜੇ ਨਹੀਂ ਲੱਗਣੇ ਚਾਹੀਦੇ, ਕਿੰਨਾ ਕੁਛ ਨਹੀਂ ਲੱਗਣਾ ਚਾਹੀਦਾ, ਹਨਾ। ਲੇਕਿਨ ਫਿਰ ਵੀ ਚਲੋ ਜਿੱਦਾਂ ਮਰਜ਼ੀ ਆ, ਪਰਮੇਸ਼ਵਰ ਦੀ ਮਹਿਮਾ ਹੋਵੇ। ਸਾਰੇ ਕੰਮ ਹੁੰਦੇ ਨੇ ਔਰ ਕਦੀ ਰੁਕਦੇ ਨਹੀਂ। ਪਹਿਲਾਂ ਹੀ ਤੁਹਾਨੂੰ ਦੱਸਿਆ ਗਿਆ ਵਾ ਇਸ ਹਨਾ ਜਗਤ ਦੇ ਉੱਤੇ ਮਰਨਾ, ਤੁਸੀਂ ਇਹ ਨਾ ਸਮਝੋ ਵੀ ਅਸੀਂ ਮਰ ਜਾਂਗੇ। ਮਰ ਕੇ ਜਿੰਦਾ ਹੋਣਾ ਬਹੁਤ ਵੱਡੀ ਗੱਲ ਹੈ। ਮਰ ਕੇ ਜਿੰਦਾ ਉਸ ਜੀਵਨ ਵਿੱਚ ਪਹੁੰਚ ਜਾਓਗੇ ਜਿੱਥੇ ਕਦੀ ਕੋਈ ਬੰਦਾ ਮਰ ਹੀ ਨਹੀਂ ਸਕਦਾ। ਔਰ ਇਹ ਸੱਚਮੁੱਚ ਪਰਮੇਸ਼ਵਰ, ਜੀਵਨ ਦੇ ਪਰਮੇਸ਼ਵਰ ਦਾ ਵਚਨ। ਔਰ ਤੈਅ ਕਰ ਲਓ ਤੇ ਕਦੀ ਵੀ ਘਬਰਾਓ ਨਾ, ਉਹ ਤੁਹਾਡੇ ਨਾਲ ਆ, ਤੁਹਾਡੇ ਹਾਲਾਤਾਂ ਨੂੰ ਵੀ ਜਾਣਦਾ ਵਾ। ਜੋ ਕੁਰਬਾਨੀ ਤੁਸੀਂ ਦੇ ਰਹੇ ਹੋ ਨਾ, ਤੇ ਉਹ ਵੀ ਜਾਣਦਾ ਵਾ। ਬਸ ਆਪਣਾ ਭਰੋਸਾ, ਆਪਣਾ ਵਿਸ਼ਵਾਸ ਉੱਤੇ ਰੱਖੋ। ਮਰਨਾ ਤੇ ਇੱਕ ਦਿਨ ਹੈ ਹੀ ਸਾਰਿਆਂ ਨੇ, ਤੇ ਇਸ ਤਰ੍ਹਾਂ ਕਿਉਂ ਮਰਨਾ ਕਿਸੇ ਦੇ ਇਸ ਦੁਨੀਆ ਦੇ ਥੱਲੇ ਨਾ ਕਦੇ ਵੀ ਲੱਗੋ। ਦੁਨੀਆ ਤਾਂ ਆਪ ਖੁਦ ਗਵਾਚੀ ਫਿਰਦੀ ਹੈ, ਤੁਹਾਨੂੰ ਕਿੱਥੇ ਸਿੱਧਾ ਰਸਤਾ ਦਿਖਾ ਦੇਗੀ। ਔਰ ਮੇਰੇ ਇਸ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਹਾਲੇਲੂਇਆ।